Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੀ ਇਤਿਹਾਸਿਕ ਗੜ੍ਹੀ ਜ਼ਿਲ੍ਹਾ ਗੁਰਦਾਸਪੁਰ ਦੇ ਗੁਰਦਾਸ ਨੰਗਲ ਪਿੰਡ ਵਿੱਚ ਸਥਿਤ ਹੈ। ਇਸ ਜਗ੍ਹਾ ਤੇ ਮੁਗਲ ਫੌਜਾਂ ਨੇ ਘੇਰਾ ਪਾ ਕੇ ਧੋਖੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਕੈਦ ਕਰਕੇ ਦਿੱਲੀ ਲੈ ਜਾਇਆ ਗਿਆ ਸੀ। ਇਸ ਇਤਿਹਾਸਿਕ ਗੜ੍ਹੀ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਦੇ ਰੂਪ ਵਿੱਚ ਖੂਬਸੂਰਤ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿਸ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ, ਪਰ ਹੁਣ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਨੂੰ ਨਵਾਂ ਰੂਪ ਮਿਲਣ ਜਾ ਰਿਹਾ ਹੈ। ਇਸ ਜਗ੍ਹਾ ਤੇ ਹੁਣ ਵਿਸ਼ਾਲ ਕਿਲ੍ਹਾ ਬਣਨ ਜਾ ਰਿਹਾ ਹੈ, ਜਿਸ ਦਾ ਨੀਂਹ ਪੱਥਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰੱਖ ਦਿੱਤਾ ਗਿਆ ਹੈ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਦਾ ਜਿਹੜਾ ਇਹ ਪਵਿੱਤਰ ਸਥਾਨ ਗੁਰਦਾਸ ਨੰਗਲ ਗੜ੍ਹੀ ਦੇ ਵਿੱਚ ਕਿਲ੍ਹਾ ਬਣਾਉਣ ਦੀ ਨੀਂਹ ਪੱਥਰ ਰੱਖਿਆ ਗਿਆ ਹੈ, ਇਹ ਸਾਡੇ ਮਨ ਵਿੱਚ ਬੜੇ ਲੰਬੇ ਸਮੇਂ ਦਾ ਚਾਅ ਸੀ। ਇਹ ਅਸੀਂ ਸੰਨ ਬਾਰਾਂ ਵਿੱਚ ਮਤਾ ਕਰਵਾਇਆ ਸੀਗਾ, ਲੇਕਿਨ ਇਹ ਮਤਾ ਲਮਕਦਾ ਲਮਕਦਾ ਅੱਜ ਇਹ ਦਿਨ ਆਇਆ ਵਾ ਕਿ ਗੁਰੂ ਨੇ ਕਿਰਪਾ ਕੀਤੀ ਹੈ, ਸ਼ਹੀਦਾਂ ਨੇ ਕਿਰਪਾ ਕੀਤੀ ਹੈ ਤੇ ਅੱਜ ਇਹ ਮਤਾ ਜਿਹੜਾ ਲਾਗੂ ਹੋਇਆ ਵਾ। ਮੈਂ ਉਸ ਵੇਲੇ ਦੇ ਪ੍ਰਧਾਨ ਨੂੰ ਔਰ ਮੌਜੂਦਾ ਪ੍ਰਧਾਨ ਨੂੰ ਵਧਾਈ ਦਿੰਦਾ ਹਾਂ, ਸਾਰੀਆਂ ਸੰਗਤਾਂ ਨੂੰ, ਇਲਾਕੇ ਦੀਆਂ ਨੂੰ ਵਧਾਈ ਦਿੰਦਾ ਹਾਂ ਕਿ ਸਾਡਾ ਇੱਕ ਸਾਡੇ ਇਲਾਕੇ ਵਿੱਚ ਬਹੁਤ ਪਵਿੱਤਰ ਸਥਾਨ ਹੈ, ਜਿੱਥੇ ਹਜ਼ਾਰਾਂ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ ਤੇ ਬੜੇ ਮੁਗਲਾ ਮੁਗਲ ਰਾਜ ਦੇ ਨਾਲ ਬੜੀ ਵੱਡੀ ਟੱਕਰ ਲਈ ਏ। ਅੱਜ ਉਸ ਸਥਾਨ ਤੇ ਅਸੀਂ ਸਾਰੇ ਖਲੋਤੇ ਹੋਏ ਹਾਂ, ਉਸ ਸਥਾਨ ਨੂੰ ਅਸੀਂ ਸਜਦਾ ਕਰਨ ਵਾਸਤੇ ਆਏ ਹਾਂ। ਮੈਂ ਪੂਰੀਆਂ ਸਮੁੱਚੀਆਂ ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਕਰਾਂਗਾ ਕਿ ਇਸ ਕਿਲ੍ਹੇ ਦੇ ਵਿੱਚ ਆਪਣੇ ਪਰਿਵਾਰ ਦਾ ਦਸਵੰਧ ਕੱਢ ਕੇ ਤੇ ਕਿਲ੍ਹੇ ਦੇ ਵਿੱਚ ਜ਼ਰੂਰ ਯੋਗਦਾਨ ਪਾਉਣ, ਕਾਰ ਸੇਵਾ ਵਾਲੇ ਸੰਤਾਂ ਨੂੰ ਦਸਵੰਧ ਜਿਹੜਾ ਉਹ ਦੇਣ, ਤਾਂ ਕਿ ਪੂਰਾ ਸ਼ਾਨਦਾਰ ਤੇ ਵਧੀਆ ਕਿਲ੍ਹਾ ਬਣਾਇਆ ਜਾਵੇ, ਜੋ ਇਤਿਹਾਸ ਵਿੱਚ ਦੁਨੀਆ ਦੇ ਲੋਕ ਆ ਕੇ ਇੱਥੇ ਦਰਸ਼ਨ ਕਰ ਸਕਣ। ਅਪੀਲ ਹੈ ਇਹਦੇ ਵਿੱਚ ਯੋਗਦਾਨ ਪਾਉਣ, ਜਿੰਨੀ ਜਿੰਨੀ ਰੱਬ ਨੇ ਸਮਰੱਥਾ ਦਿੱਤੀ ਓਨੇ ਓਨੇ ਪੈਸੇ ਪਾਉਣ, ਓਨਾ ਓਨਾ ਸਮਾਂ ਦੇਣ, ਆਣ ਕੇ ਸੇਵਾ ਕਰਨ, ਸ਼ਹੀਦਾਂ ਨੂੰ ਨਮਸਕਾਰ ਕਰਨ ਤੇ ਚੜ੍ਹਦੀ ਕਲਾ ਲੈ ਕੇ ਜਾਣ।
ਅੱਜ ਗੜ੍ਹੀ ਗੁਰਦਾਸ ਨੰਗਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਿੱਥੋਂ ਗ੍ਰਿਫਤਾਰ ਕੀਤਾ ਗਿਆ, ਜਿੱਥੇ ਅਨੇਕਾਂ ਸਿੰਘ ਸਿੰਘਣੀਆਂ ਭੁਝੰਗੀ ਸ਼ਹੀਦ ਹੋਏ ਨੇ, ਉਸ ਸਥਾਨ ਦੀ ਜਿਹੜੀ ਸੇਵਾ ਇਹ ਮੈਂ ਸਮਝਦਾ ਗੁਰੂ ਰਹਿਮਤ ਕਰਦਾ। ਸਾਡੇ ਜ਼ਿਲ੍ਹੇ ਗੁਰਦਾਸਪੁਰ ਦੀ ਸਾਡੀ ਸਤਿਕਾਰ ਸ਼ਖਸੀਅਤ ਜਥੇਦਾਰ ਸੁੱਚਾ ਸਿੰਘ ਲੰਗਾਹ ਜੀ ਨੇ ਬਾਰਾਂ ਵਿੱਚ ਉਪਰਾਲਾ ਕੀਤਾ ਸੀ। ਉਸ ਦੇ ਵੇਲੇ ਦੇ ਪ੍ਰਧਾਨ ਸਾਹਿਬ ਨੇ ਮਤਾ ਕੀਤਾ।
ਕੁਝ ਮਜਬੂਰੀਆਂ, ਕੁਝ ਠੰਡੇ ਬਸਤੇ 'ਚ ਪੈਣ ਕਰਕੇ ਕਾਰਜ ਅੱਗੇ ਆਰੰਭ ਨਾ ਹੋਇਆ। ਹੁਣ ਦੇ ਪ੍ਰਧਾਨ ਸਾਹਿਬ ਨੇ ਇਸ ਮਤੇ ਨੂੰ ਦੁਬਾਰਾ ਸਾਹਮਣੇ ਲਿਆ ਕੇ ਜਥੇਦਾਰ ਸੁੱਚਾ ਸਿੰਘ ਲੰਗਾਹ ਜੀ ਦੀ ਮੰਗ ਤੇ ਅੱਜ ਗੜੀ ਗੁਰਦਾਸ ਨੰਗਲ ਵਿਖੇ ਇਹਨੂੰ ਇੱਕ ਕਿਲ੍ਹੇ ਦਾ ਰੂਪ ਦੇਣ ਲਈ, ਗੜੀ ਦਾ ਰੂਪ ਦੇਣ ਲਈ ਸਤਿਕਾਰਯੋਗ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨਤਾਰਨ ਵਾਲਿਆਂ ਨੂੰ ਇੱਥੋਂ ਦੀਆਂ ਸੇਵਾਵਾਂ ਦਿੱਤੀਆਂ। ਇਹ ਥੋੜ੍ਹੇ ਸਮੇਂ ਦੇ ਵਿੱਚ ਇੱਥੇ ਇੱਕ ਐਸੀ ਦਿੱਖ ਬਣੇਗੀ, ਵਾਕਈ ਸੰਗਤ ਆ ਕੇ ਨਤਮਸਤਕ ਹੋ ਕੇ ਉਹਨਾਂ ਦਾ ਮਨ ਭਾਵਕ ਹੋਏਗਾ ਕਿ ਇਹ ਸਥਾਨ ਵਾਕਈ ਗੜੀ ਦਾ ਰੂਪ ਧਾਰਨ ਕਰ ਗਿਆ। ਇੱਥੇ ਕਦੀ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਕਿਲ੍ਹੇ ਵਿੱਚ ਜੰਗ ਲੜੀ। ਉਹ ਸਥਾਨਾਂ ਦੀ ਸੇਵਾ ਅੱਜ ਟੱਪ ਲਾ ਕੇ ਆਰੰਭ ਹੋਈ ਹੈ ਤੇ ਮੈਂ ਸਮਝਦਾ ਇੱਕ ਸਾਲ ਦਾ ਬਾਬਾ ਜੀ ਨੂੰ ਸਮਾਂ ਦਿੱਤਾ ਮਤੇ ਮੁਤਾਬਕ, ਔਰ ਸੰਗਤਾਂ ਦਾ ਬੜਾ ਵੱਡਾ ਸਹਿਯੋਗ ਆ। ਪਹਿਲਾਂ ਚਾਰ ਚਫੇਰੇ ਬਾਉਂਡਰੀ ਵਾਲ ਜਿਹੜੀ ਹੈ ਛੋਟੀ ਇੱਟ ਦੀ ਟਾਇਲ ਰੂਪੀ ਇੱਟ ਲਾ ਕੇ ਉਹਦੀ ਕੀਤੀ ਜਾਣੀ ਹੈ, ਫਿਰ ਅੰਦਰ ਦੀਆਂ ਇਮਾਰਤਾਂ ਜਿਹੜੀਆਂ ਦਰਬਾਰ ਤੇ ਜਿਹੜਾ ਬਾਕੀ ਦਿੱਖ ਦਿੱਤੀ ਜਾਏਗੀ। ਆਉਣ ਵਾਲੇ ਸਮੇਂ 'ਚ ਬਹੁਤ ਸੁੰਦਰ ਸਥਾਨ ਹੈ ਬਣ ਗਏ। ਲੰਗਾਹ ਸਾਹਿਬ ਨੇ ਇੱਥੇ ਪਹਿਲਾਂ ਵੀ ਬਹੁਤ ਵੱਡਾ ਕਾਰਜ ਕੀਤਾ, ਜਦੋਂ ਇੱਕ ਸਕੂਲ ਤੇ ਇੱਕ ਕਾਲਜ ਇਸ ਇਲਾਕੇ ਨੂੰ ਦੇ ਕੇ ਵਿੱਦਿਆ ਦਾ ਇੱਕ ਖੇਤਰ ਵੀ ਇਸ ਸਥਾਨ ਨੂੰ ਨਾਮ ਦੇਣ ਲਈ ਬਣਾਇਆ ਸੀ। ਮੈਂ ਲੰਗਾਹ ਸਾਹਿਬ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਤੇ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ, ਵਧਾਈ ਦਿੰਦਾ।